ਖਬਰਾਂ ਦੀ ਸ਼ੁਰੂਆਤ ਕਰੀਏ ਪੰਜਾਬ ਦੀ ਸਿਆਸਤ ਦੇ ਵਿੱਚ ਜਿਹੜਾ ਜਿਹੜਾ ਉਬਾਲ ਆਇਆ ਹੋਇਆ ਇਸ ਟਾਈਮ, ਸਭ ਤੋਂ ਚਰਚਿਤ ਖਬਰ ਤੋਂ ਸ਼ਰਮਾ ਜੀ, ਮਾਨ ਬਨਾਮ ਬਾਜਵਾ, ਜਿਹੜਾ ਕਿ ਧਮਾਕਿਆਂ ਦੀ ਗਿਣਤੀ ਦੱਸਣ ਦੇ ਮਾਮਲੇ ਦੇ ਵਿੱਚ ਬਾਜਵਾ ਘਿਰੇ ਹੋਏ ਨੇ। ਅ, ਉਹ ਕਹਿੰਦਾ ਜਿਹੜਾ ਆਪਾਂ ਗੱਲ ਗੱਲ ਕੀਤੀ ਸੀ ਫਿਕਸ ਮੈਚ ਦੇ ਬਾਰੇ, ਕਹਿੰਦੇ ਹੁਣ ਇੱਕ ਨਹੀਂ ਕਈ ਪਰਤਾਂ ਉਧੜਨੀਆਂ ਸ਼ੁਰੂ ਹੋ ਚੁੱਕੀਆਂ ਨੇ।
ਪ੍ਰਵੀਨ ਜੀ, ਇਸ ਤਰ੍ਹਾਂ ਹੈ ਕਿ ਆਪਾਂ ਕੱਲ ਗੱਲ ਕਰ ਰਹੇ ਸੀਗੇ ਕਿ ਇਹ ਪਹਿਲੀ ਨਜ਼ਰੇ ਫਿਕਸ ਮੈਚ ਲੱਗਦਾ ਹੈ। ਉਹਦਾ ਆਧਾਰ ਇਹ ਬਣ ਰਿਹਾ ਸੀਗਾ ਕਿ ਵੀ ਲੰਘੇ ਦਿਨਾਂ ਦੀ ਚਰਚਾ ਕਾਂਗਰਸ ਦੇ ਵਿਹੜੇ 'ਚ ਤੁਰ ਰਹੀ ਆ ਕਿ ਕਿਤੇ ਨਾ ਕਿਤੇ ਮੁਲਾਕਾਤ ਹੋਈ ਹੈ ਆਮ ਆਦਮੀ ਪਾਰਟੀ ਦੇ ਦੋ ਸੀਨੀਅਰ ਲੀਡਰਾਂ ਨਾਲ, ਪ੍ਰਤਾਪ ਸਿੰਘ ਬਾਜਵਾ ਦੀ, ਕਿ ਦਿੱਲੀ ਦੇ ਦੋ ਵੱਡੇ ਲੀਡਰ ਚੰਡੀਗੜ੍ਹ ਦੇ ਖੇਤਰ ਦੇ ਵਿੱਚ ਇੱਕ ਸੀਏ ਦੇ ਘਰੇ ਪ੍ਰਤਾਪ ਸਿੰਘ ਬਾਜਵਾ ਨੂੰ ਮਿਲਦੇ ਨੇ, ਤੇ ਜਿਸ ਤੋਂ ਬਾਅਦ ਇਹ ਗੱਲ ਲੀਕ ਹੋ ਕੇ ਹਾਈ ਕਮਾਂਡ ਤੱਕ ਪਹੁੰਚ ਜਾਂਦੀ ਹੈ।
ਜੀ ਹੂੰ ਹੂੰ ਜੀ ਠੀਕ ਹੈ।
ਤੇ ਇਸ ਲਈ ਕਿ ਦੇਖੋ ਜੀ, ਮੈਂ ਉਹਨਾਂ ਦੀ ਗੱਲ ਮੰਨੀ ਨਹੀਂ, ਤਾਂ ਕਰਕੇ ਸਰਕਾਰ ਨੇ ਮੇਰੇ ਤੇ ਕਾਰਵਾਈ ਕਰਤੀ। ਇਹ ਕਹਿੰਦੇ ਫਿਕਸ ਮੈਚ ਹੈ, ਤੇ ਇਹ ਕਾਰਵਾਈ ਕਹਿੰਦੇ ਸਰਕਾਰ ਨੂੰ ਵੀ ਸੂਟ ਕਰਦੀ ਹੈ ਕਿ ਉਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਹਵਾ ਨਿਕਲੀ ਹੋਈ ਹੈ ਤੇ ਉਹਨਾਂ ਨੂੰ ਮਾਮਲਾ ਡਿਵਰਟ ਕਰਨ ਲਈ, ਮਾਮਲੇ ਤੋਂ ਭਟਕਾਉਣ ਲਈ ਲੋਕਾਂ ਦਾ ਧਿਆਨ, ਸੋ ਇਹਦੇ ਲਈ ਕਹਿੰਦੇ ਕਿ ਉਹਨਾਂ ਨੂੰ ਵੀ ਸਹੀ ਲੱਗਿਆ, ਸੋ ਇਸ ਲਈ ਕਹਿੰਦੇ ਫਿਕਸ ਕਾਰਵਾਈ।
ਹੂੰ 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 ਹੂੰ
ਪਰ ਆਪਾਂ ਜਦੋਂ ਕੱਲ ਇਹ ਖਬਰ ਕੀਤੀ, ਉਹ ਤੋਂ ਬਾਅਦ ਕੁਝ ਧਿਰਾਂ ਨੇ ਮੇਰੇ ਤੱਕ ਪਹੁੰਚ ਅਪਰੋਚ ਕੀਤੀ ਕਿ ਜੀ ਤੁਸੀਂ ਜੀ ਕਹਿੰਦੇ ਕਿ ਗੱਲਾਂ ਕਰ ਰਹੇ ਹੋ ਜੀ, ਦਿੱਲੀ ਦੇ ਦੋ ਲੀਡਰ ਮਿਲੇ ਨੇ ਜੀ, ਸੰਜੇ ਸਿੰਘ ਜੀ ਤਾਂ ਵਿਪਾਸਨਾ ਤੇ ਗਏ ਹੋਏ ਨੇ ਜੀ।
ਅੱਛਾ।
ਹੁਣ ਤੁਸੀਂ ਇਹ ਦੇਖੋ ਪ੍ਰਵੀਨ ਜੀ, ਆਪਾਂ ਤਾਂ ਨਾਂ ਹੀ ਨਹੀਂ ਲਿਆ ਸੰਜੇ ਸਿੰਘ ਦਾ,
ਹੂੰ ਬਿਲਕੁਲ।
ਤੇ ਫਿਰ ਫਿਰ ਇਹ ਗੱਲ ਕਿੱਥੋਂ ਆਈ?
ਹੂੰ ਹੂੰ
ਫਿਰ ਉਹਨਾਂ ਨੂੰ ਕੀ ਪਤਾ ਕਿ ਹਾਂ ਇਹ ਦੋ ਲੀਡਰਾਂ 'ਚ ਸੰਜੇ ਸਿੰਘ ਦੀ ਗੱਲ ਕਰਦੇ ਆ। ਪਰ ਇਹ ਗੱਲ ਦਰੁਸਤ ਹੈ, ਸੰਜੇ ਸਿੰਘ ਵਿਪਾਸਨਾ 'ਚ ਗਏ ਹੋਣਗੇ, ਹੋ ਸਕਦਾ ਕੱਲ ਰਾਤ ਪਰਤੇ ਜਾਂ ਅੱਜ ਪਰਤਣਾ ਉਹਨਾਂ ਨੇ।
ਹੂੰ ਜੀ ਜੀ।
ਪਰ ਇਹ ਮੁਲਾਕਾਤ ਅੱਜ ਕੱਲ ਦੀ ਨਹੀਂ, ਅੱਜ ਤੋਂ ਉੱਨੀ ਦਿਨ ਪਹਿਲਾਂ ਦੀ ਹੈ।
ਹੂੰ ਹੂੰ ਹੂੰ
ਔਰ ਹੁਣ ਇਹ ਗੱਲ ਇਕੱਲੇ ਕਾਂਗਰਸ ਦੇ ਘਰ ਤੱਕ ਨਹੀਂ, ਮੀਡੀਆ ਤੱਕ ਵੀ, ਹੋਰ ਧਿਰਾਂ ਤੱਕ ਵੀ ਹੁਣ ਅੱਪੜ ਗਈ ਹੈ।
ਹੂੰ ਹੂੰ ਠੀਕ ਹੈ।
ਔਰ ਭੁਪੇਸ਼ ਬਘੇਲ ਰਾਹੀਂ ਇਹ ਸ਼ਿਕਾਇਤ ਖੜਗੇ ਤੱਕ ਪਹੁੰਚ ਗਈ ਹੈ।
ਓ ਅੱਛਾ।
ਔਰ ਸੰਜੇ ਹੀ ਨਹੀਂ, ਮਨੀਸ਼ ਸਿਸੋਦੀਆ ਨਾਲ ਸੀ।
ਹੂੰ
ਇਹ ਚਰਚਾਵਾਂ ਹੁਣ ਕਾਂਗਰਸ ਦੇ ਘਰਾਂ 'ਚ ਪੱਕੀ ਤੌਰ ਤੇ ਤੁਰ ਰਹੀ ਹੈ ਕਿ ਬਿਲਕੁਲ ਸੰਜੇ ਸਿੰਘ ਤੇ ਮਨੀਸ਼ ਸਿਸੋਦੀਆ ਅੱਜ ਤੋਂ ਇਸ ਸਮੇਂ, ਜਦੋਂ ਮੈਂ ਭਾਰਤ ਦੇ ਸਮੇਂ ਦੇ ਹਿਸਾਬ ਨਾਲ ਗੱਲ ਕਰ ਰਿਹਾ ਸੋਲਾਂ ਤਰੀਕ ਨੂੰ, ਸੋਲਾਂ ਅਪ੍ਰੈਲ ਨੂੰ, ਅੱਜ ਤੋਂ ਉੱਨੀ ਦਿਨ ਕਰੀਬ ਪਹਿਲਾਂ ਇੱਕ ਸੀਏ ਦੇ ਘਰੇ ਮਨੀਸ਼ ਸਿਸੋਦੀਆ ਤੇ ਸੰਜੇ ਸਿੰਘ ਕਹਿੰਦੇ ਮਿਲਣ ਆਉਂਦੇ ਨੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ।
ਹੂੰ ਹੂੰ
ਲੀਡਰ ਦਾ ਲੀਡਰ ਨੂੰ ਮਿਲਣਾ ਕੋਈ ਗੁਨਾਹ ਨਹੀਂ ਹੁੰਦਾ,
ਹੂੰ ਹਾਂਜੀ ਹਾਂਜੀ
ਪਰ ਚੋਰੀ ਮਿਲਣਾ ਬਹੁਤ ਵੱਡਾ ਗੁਨਾਹ ਹੁੰਦਾ।
ਸਹੀ ਹੈ।
ਤੁਸੀਂ ਜਨਤਕ ਮਿਲੋ, ਕਿਸੇ ਵਿਆਹਾਂ 'ਚ ਮਿਲਦੇ ਹੋ, ਪ੍ਰੋਗਰਾਮਾਂ 'ਚ ਮਿਲਦੇ ਹੋ, ਉਹਦੀਆਂ ਫੋਟੋਆਂ ਵੀ ਬਹੁਤ ਵਾਇਰਲ ਹੁੰਦੀਆਂ, ਦੇਖੋ ਜੀ ਇਕੱਠੇ ਬਹਿੰਦੇ ਆ, ਇਕੱਠੇ ਕਰਦੇ ਆ, ਤਾਂ ਵੀ ਅਗਲੇ ਨੂੰ ਹੁੰਦਾ ਕਿ ਠੀਕ ਹੈ ਯਾਰ, ਜਨਤਕ ਸਮਾਗਮਾਂ 'ਚ ਆਪਾਂ ਇੱਕ ਦੂਜੇ ਦੇ ਮੱਥੇ ਲੱਗਦੇ ਆ, ਮਿਲਦੇ, ਗੱਲ ਕਰਦੇ ਆ, ਹੈ ਨਾ, ਵਿਧਾਨ ਸਭਾ ਦੀ ਗੈਲਰੀਆਂ 'ਚ, ਲੋਕ ਸਭਾ ਦੇ ਵਿੱਚ ਉਤਰਦੇ ਚੜ੍ਹਦੇ ਆਉਂਦੇ ਜਾਂਦੇ, ਕੰਟੀਨ 'ਚ, ਹੈ ਨਾ, ਖੁਸ਼ੀ ਗਮੀ ਦੇ ਸਮਾਗਮਾਂ 'ਚ ਅਸੀਂ ਮਿਲਦੇ ਹਾਂ।
ਕੌਣ ਰੋਕਦਾ ਤੁਹਾਨੂੰ? ਹੂੰ ਸਾਦੇ ਇੱਕ ਦੂਜੇ ਨੂੰ ਹੂੰ
ਪਰ ਨਾ ਆਪਣੇ ਘਰੇ ਨਾ ਉਹਦੇ ਘਰੇ, ਤੀਏ ਦੇ ਘਰੇ, ਤੇ ਇਹ ਵੀ ਕੋਸ਼ਿਸ਼ ਕਿ ਕਿਸੇ ਨੂੰ ਪਤਾ ਨਾ ਲੱਗੇ। ਹੈਂ, ਅਠਾਰਾਂ ਦਿਨ ਤੁਸੀਂ ਮਤਲਬ ਕਿ ਪਤੀਲੇ ਦੇ ਉੱਪਰ ਢੱਕਣ ਰੱਖ ਕੇ ਰਿੱਝਦੀ ਰਹੀ ਅੰਦਰ, ਤੁਸੀਂ ਕਹੋਗੇ ਕਿ ਬਾਹਰ ਆਵੇ ਹੀ ਨਾ, ਪਰ ਉਬਾਲ ਆਊਗਾ ਤਾਂ ਬਾਹਰ ਤਾਂ ਢੱਕਣ ਚੱਕ ਕੇ ਗੱਲ ਬਾਹਰ ਆਊਗੀ, ਉਹ ਆ ਗਈ।
ਹੂੰ। ਆਊਗੀ, ਆਊਗੀ, ਬਿਲਕੁਲ ਸਹੀ। ਹੂੰ।
ਸੋ ਇਸ ਲਈ ਇਹ ਮੁਲਾਕਾਤ ਦਾ ਮਸਲਾ ਨਹੀਂ ਗਾ, ਗੁਪਤ ਮੁਲਾਕਾਤ ਦਾ ਮਸਲਾ।
ਹੂੰ।
ਤੇ ਇਹਦੇ ਪਿੱਛੇ ਆਪਾਂ ਕੱਲ ਵੀ ਗੱਲ ਕੀਤੀ ਸੀ ਕਿ, ਕਿ ਲੁਧਿਆਣੇ ਦੀ ਕਹਾਣੀ ਲਿਖਣ ਦੀ ਕੋਸ਼ਿਸ਼ ਹੈ ਕਿ ਕੋਈ ਹਿੱਲਾ ਛੱਡਣਾ ਨਹੀਂ ਚਾਹੁੰਦੀ ਕੇਜਰੀਵਾਲ ਦੀ ਧਿਰ ਕਿ ਕੇਜਰੀਵਾਲ ਨੂੰ ਇੱਥੋਂ ਲੁਧਿਆਣੇ ਚੋਂ ਕੱਢ ਕੇ ਅਸੀਂ ਰਾਜ ਸਭਾ ਲੈ ਕੇ ਜਾਣਾ।
ਜੀ।
ਉਹਨਾਂ ਲਈ ਸੰਜੀਵ ਅਰੋੜਾ ਮਸਲਾ ਥੋੜਾ ਮਸਲਾ ਤਾਂ ਉਹਨਾਂ ਲਈ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ, ਜਿਹਨੂੰ ਵੀ ਰਾਜ ਸਭਾ ਭੇਜਣਾ ਉਹਨਾਂ ਨੇ।
ਹੂੰ, ਹੂੰ, ਹੂੰ। ਜੀ, ਜੀ, ਸਹੀ ਹੈ।
ਪਰ ਜੇਕਰ ਇਹ ਨੇੜੇ ਤੇੜੇ ਨਾ ਹੁੰਦੀ ਗੱਲ ਕੋਈ,
ਹੂੰ, ਹੂੰ।
ਜੇਕਰ ਇਹ ਇਹ ਪਰਤ ਨਾ ਉਧੜੀ ਹੁੰਦੀ ਤਾਂ ਫਿਰ ਉਹ ਦੂਸਰੀ ਪਰਤ ਸਾਹਮਣੇ ਨਾ ਆਉਂਦੀ।
ਹੂੰ, ਹੂੰ।
ਮੈਂ ਕੱਲ ਵੀ ਗੱਲ ਕੀਤੀ ਸੀ ਕਿ ਭਾਰਤ ਭੂਸ਼ਣ ਆਸ਼ੂ ਜਿਹੜਾ ਉਮੀਦਵਾਰ ਹੈ, ਉਹ ਉਮੀਦਵਾਰ ਕਿਸੇ ਨਾਲ ਨਾਰਾਜ਼ਗੀ ਨਹੀਂ ਪਾਲਦਾ ਹੁੰਦਾ ਜਦੋਂ ਉਮੀਦਵਾਰ ਹੋਵੇ।
ਹੂੰ, ਸਹੀ ਹੈ।
ਉਸ ਸਮੇਂ ਤਾਂ ਨਾਰਾਜ਼ ਹੋਇਆਂ ਨੂੰ ਵੀ ਉਹ ਮਨਾਉਣ ਜਾਂਦਾ ਤੇ ਉਹ ਕਹਿੰਦਾ ਕਿ ਚਾਹੇ ਕੋਈ ਛੋਟਾ ਚਾਹੇ ਕੋਈ ਬੜਾ, ਜਿਹੜਾ ਵੀ ਆ ਜਾਵੇ ਬਾਈ ਮੇਰੇ ਲਈ ਤਾਂ ਸਹਾਈ ਹੈ।
ਹੂੰ, ਮਿਹਨਤ ਤਰਲਾ ਕਰ। ਹੂੰ।
ਪਰ ਉਹਦਾ ਇਸ ਜਿਮਨੀ ਚੋਣ ਦੇ ਵਿੱਚ ਵੀ, ਜਿਹਦੇ ਵਿੱਚ ਪਤਾ ਹੈ ਕਿ ਅਸਾਰ ਘਟ ਜਾਂਦੇ ਨੇ, ਕਈ ਵਾਰ ਸੱਤਾਧਾਰੀ ਧਿਰ ਦੇ ਅਸਾਰ ਵੱਧ ਜਾਂਦੇ ਨੇ, ਉਹਦੇ ਬਾਵਜੂਦ ਵੀ ਭਾਰਤ ਭੂਸ਼ਣ ਆਸ਼ੂ ਦਾ ਇਹ ਜਨਤਕ ਆਪਣੀ ਪਾਰਟੀ ਦੇ ਅੰਦਰ ਸੁਨੇਹਾ ਲਾਉਣਾ ਕਿ ਜਿਹਨੂੰ ਮਰਜ਼ੀ ਭੇਜ ਦਿਓ ਜੀ ਚੋਣ ਪ੍ਰਚਾਰ ਲਈ, ਪਰ ਦੋ ਨਹੀਂ ਚਾਹੀਦੇ, ਪ੍ਰਧਾਨ ਰਾਜਾ ਵੜਿੰਗ ਤੇ ਵਿਰੋਧੀ ਧਿਰ ਦਾ ਲੀਡਰ ਪ੍ਰਤਾਪ ਬਾਜਵਾ, ਇਹਦੇ ਕੀ ਮਾਇਨੇ ਨੇ?
ਹੂੰ। ਹੂੰ। ਸਹੀ ਹੈ।
ਸੋ ਇਸ ਲਈ ਇਹ ਲੁਕੋ ਲੈਣ, ਇਹ ਕੁਛ ਕਰ ਲੈਣ, ਇਹ ਪਰਤਾਂ ਜੱਗ ਜ਼ਾਹਰ ਨੇ ਕਿ ਇੱਧਰ ਦੀ ਮੁਲਾਕਾਤ ਜਦੋਂ ਲੀਕ ਹੋਈ ਤਦ ਲੱਗਾ ਕਿ ਮੇਰੀ ਕੁਰਸੀ ਨਾ ਹਿੱਲ ਜਵੇ, ਮੇਰੇ ਆਗੂ ਹੋਣ ਦੇ ਨਾਤੇ ਮੇਰੇ ਤੇ ਕੋਈ ਅਸਰ ਨਾ ਪੈ ਜਾਵੇ, ਤਾਂ ਇਹ ਦਿਖਾਉਣ ਦੀ ਕੋਸ਼ਿਸ਼ ਹੈ ਕਿ ਦੇਖੋ ਜੀ ਮੈਨੂੰ ਤਾਂ ਸਰਕਾਰ ਟੰਗਣ ਨੂੰ ਫਿਰਦੀ ਹੈ, ਮੈਂ ਇਹਨਾਂ ਦੀ ਜੇ ਗੱਲ ਮੰਨ ਲਈ ਹੁੰਦੀ ਫਿਰ ਮੇਰੇ ਤੇ ਇੰਨੀ ਸਖਤ ਕਾਰਵਾਈ ਜੀ, ਹੈ ਨਾ।
ਜੀ। ਹੂੰ।
ਦੂਸਰੇ ਪਾਸੇ ਉਹਨਾਂ ਲਈ ਇਹ ਸਹਾਈ ਹੋ ਗਿਆ ਕਿ ਹਾਂ ਭਾਈ ਚਲੋ ਜੀ, ਹੁਣ ਮੈਨੂੰ ਨਹੀਂ ਪਤਾ ਇਹਦਾ ਅੱਗੇ ਜਾ ਕੇ ਅਸਰ ਕੀ ਹੋਣਾ, ਕਿਹੜੀ ਪਾਰਟੀ ਤੇ ਕੀ ਅਸਰ ਪੈਣਾ।
ਹੂੰ, ਹੂੰ।
ਉਹਨਾਂ ਦੀ ਸਿੱਖਿਆ ਕ੍ਰਾਂਤੀ, ਪੱਥਰ ਕ੍ਰਾਂਤੀ ਢਕੀ ਗਈ ਹੈ ਤੇ ਇਹਦੀ ਇਹ ਮੁਲਾਕਾਤ ਢਕੀ ਗਈ, ਤੇ ਹੁਣ ਚਰਚੇ ਹੀ ਚਰਚੇ ਕਿ ਲਓ ਜੀ ਵਿਰੋਧੀ ਧਿਰ ਦੇ ਲੀਡਰ ਨੂੰ ਟੰਗਣ ਦੀ ਕੋਸ਼ਿਸ਼ ਹੈ ਜੀ।
ਹਾਂਜੀ, ਹਾਂਜੀ।
ਵੈਸੇ ਸਵਾਲ ਤਾਂ ਰਹਿਣਾ ਸੱਤਾਧਾਰੀ ਧਿਰ ਤੇ, ਇਹ ਸਵਾਲ ਹਮੇਸ਼ਾ ਰਹਿਣਾ ਕਿ ਭਾਈ ਤੁਸੀਂ ਕਹਿੰਦੇ ਹੋ ਬੱਤੀਆਂ ਦੀ ਜਾਣਕਾਰੀ ਸਾਨੂੰ ਹੈ ਨਹੀਂ, ਪ੍ਰਤਾਪ ਸਿੰਘ ਬਾਜਵਾ ਨੂੰ ਕਿਵੇਂ ਹੈ?
ਜੀ, ਜੀ। ਹੂੰ।
ਤੇ ਪਰ ਸੱਤਾਧਾਰੀ ਧਿਰ ਨੂੰ ਤਾਂ ਅਠਾਰਾਂ ਦੀ ਵੀ ਜਾਣਕਾਰੀ ਨਹੀਂ ਸੀ ਜਿਹੜੇ ਫਟ ਗਏ,
ਫਟ ਗਏ, ਬਿਲਕੁਲ ਸਹੀ ਹੈ, ਬਿਲਕੁਲ।
ਫਿਰ ਜੇ ਜਾਣਕਾਰੀ ਹੁੰਦੀ ਉਹ ਫਟਦੇ ਥੋੜਾ। ਸੋ ਇਸ ਲਈ ਤੁਹਾਡੀ ਜਾਣਕਾਰੀ ਦਾ ਜਨਾਜ਼ਾ ਨਿਕਲਿਆ ਹੋਇਆ ਹੈ ਨਾ, ਪਰ ਇਹ ਫਿਕਸ ਮੈਚ ਤਾਂ ਵੀ ਇਹਦੀਆਂ ਪਰਤਾਂ ਉਧੜ ਗਈਆਂ।
ਹੂੰ। ਹੂੰ, ਜੀ। ਜੀ ਬਿਲਕੁਲ, ਤੇ ਨਾਲ ਇੱਕ ਗੱਲ ਇਹ ਵੀ ਹੈ ਨਾ ਸ਼ਰਮਾ ਜੀ ਕਿ ਜਦੋਂ ਮੰਨ ਲਓ ਸਿਆਸਤ ਦੇ ਵਿੱਚ ਕੋਈ ਵੀ ਚੀਜ਼ ਵਾਪਰੀ ਹੈ ਜਿਹੜੀ ਕਿਸੇ ਸਿਆਸਤਦਾਨ ਦੇ ਨਾਲ ਤਾਲੁਕਾਤ ਰੱਖਦੀ ਹੈ, ਉਹ ਕਦੇ ਪੁਰਾਣੀ ਨਹੀਂ ਹੁੰਦੀ। ਆਪਾਂ ਨੂੰ ਪਤਾ ਕਿੰਨੇ ਕਿੱਡੇ ਵੱਡੇ ਸਕੈਂਡਲ, ਕਿੱਡੇ ਕਿੱਡੇ ਵੱਡੇ ਕਾਂਡ ਵੋਟਾਂ ਵੇਲੇ ਜਾਂ ਊਂ ਜਦੋਂ ਬੰਦਾ ਕਿਸੇ ਤਰੀਕੇ ਦੇ ਨਾਲ ਅੱਗੇ ਵੱਧਦਾ ਜਾਂ ਉਹਨੂੰ ਕੋਈ ਵੱਡੀ ਉਪਾਧੀ ਅਹੁਦਾ ਦਿੱਤਾ ਜਾਂਦਾ, ਜ਼ਿੰਮੇਵਾਰੀ ਦਿੱਤੀ ਜਾਂਦੀ, ਤਾਂ ਉਦੋਂ ਮੂਹਰੇ ਆ ਜਾਂਦੀਆਂ ਨੇ ਚੀਜ਼ਾਂ। ਉਹ ਪ੍ਰਤਾਪ ਸਿੰਘ ਬਾਜਵਾ ਨੇ ਕ੍ਰੈਡੀਬਿਲਟੀ ਉਦੋਂ ਵੀ ਡਾਊਨ ਕੀਤੀ ਸੀ ਆਪਦੀ ਜਦੋਂ ਇਹਨਾਂ ਨੇ ਕਿਹਾ ਸੀ ਬੱਤੀ ਐਮ ਐਲ ਏ ਮੇਰੇ ਸੰਪਰਕ ਦੇ ਵਿੱਚ ਆ, ਵੀ ਬੱਤੀ ਤੇ ਅਠਾਰਾਂ ਪੰਜਾਹ ਹੋ ਗਏ, ਫਿਰ ਕਿਹੜਾ ਤੁਹਾਡੀ ਸਰਕਾਰ ਬਣ ਰਹੀ ਹੈ? ਤੇ ਅੱਜ ਤੱਕ ਤੁਸੀਂ ਉਸ
ਨਹੀਂ ਨਾਲੇ ਤਾਂ ਵੀ ਉਹ ਤੋਂ ਬਾਅਦ ਉਹ ਤੋਂ ਬਾਅਦ ਸੁਖਜਿੰਦਰ ਰੰਧਾਵਾ ਨੇ ਹਵਾ ਕੱਢਤੀ ਸੀ, ਕਹਿੰਦਾ ਉਹ ਜੁਮਲਾ ਸੀ, ਸ਼ਗੂਫਾ ਸੀ।
ਹਾਂਜੀ, ਉਹ ਜੁਮਲਾ ਸੀ। ਹਾਂਜੀ ਬਿਲਕੁਲ।